ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪ੍ਰੈਸ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ ਆ, ਜਿਹੜਾ ਸਾਡੀ ਹਰੇਕ ਇੱਕ ਇੱਕ ਗੱਲ ਮੀਡੀਆ ਰਾਹੀਂ ਸਾਡੀ ਸਰਕਾਰ ਤੱਕ ਪਹੁੰਚਾਉਂਦੇ ਆ। ਅੱਜ ਅਸੀਂ ਆਪਣੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਜਿਹਦੇ ਵਿੱਚ ਸਾਡੀ ਝੋਨੇ ਦਾ ਮੇਨ ਮੁੱਦਾ ਆ ਜੀ ਕਿ ਪਿਛਲੇ ਸਾਲ ਸਾਡੀ ਲੁੱਟ ਬਹੁਤ ਹੋਈ ਆ। ਇੱਕ ਤਾਂ ਇਹ ਆ ਵੀ ਐਤਕੀ ਸਾਨੂੰ ਕੋਈ ਕੱਟ ਨਾ ਲਾਇਆ ਜਾਵੇ, ਇੱਕ ਜਿਹੜੀ ਨਮੀ ਆ ਥੋੜ੍ਹੀ ਜਿਹੀ ਝੋਨੇ ਦੀ ਵਧਾਈ ਜਾਵੇ, ਜਿਹੜੀ ਸਤਾਰਾਂ ਮੋਇਸਚਰ ਆ। ਬਹੁਤ ਹੌਲੀ ਹੌਲੀ ਨੱਬੇ ਤੋਂ ਪਹਿਲਾਂ ਬਾਈ ਹੁੰਦਾ ਸੀ, ਹੌਲੀ ਹੌਲੀ ਘਟਾਉਂਦੇ ਘਟਾਉਂਦੇ ਫਿਰ ਵੀਹ ਆ ਗਿਆ, ਵੀਹ ਤੋਂ ਬਾਅਦ ਸਤਾਰਾਂ ਕਰਤਾ। ਇਸ ਕਰਕੇ ਜਿਹੜਾ ਲੇਟ ਝੋਨਾ ਵੱਢ ਹੁੰਦਾ, ਉਹਦੀ ਫਿਰ ਨਮੀ ਪੂਰੀ ਨਹੀਂ ਪ੍ਰੋਪਰ ਆਉਂਦੀ, ਉਹ ਥੋੜ੍ਹੀ ਜਿਹੀ ਵੱਧੇ ਹੁੰਦੀ ਹੈ। ਇਹ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਇਹ ਨਮੀ ਨੂੰ ਵੀਹ ਤੋਂ ਬਾਈ ਤੱਕ ਕੀਤਾ ਜਾਵੇ, ਘੱਟ ਤੋਂ ਘੱਟ ਵੀਹ ਨਹੀਂ ਤਾਂ ਬਾਈ ਤੱਕ ਕੀਤਾ ਜਾਵੇ। ਅਤੇ ਬਾਕੀ ਸਾਡੀ ਇੱਕ ਡਾਏ ਦੀ ਸਿਫਾਰਸ਼ ਆ, ਜਿਹੜਾ ਡੀ ਏ ਪੀ ਆ, ਸਾਨੂੰ ਪ੍ਰੋਪਰ ਡਾਇਆ ਖਾਦ ਮਿਲ ਨਹੀਂ ਰਿਹਾ। ਜੇ ਕੋਈ ਦਿੰਦਾ ਵੀ ਦੁਕਾਨਦਾਰ ਆ ਤਾਂ ਉਹ ਹੋਰ ਨਾਲ ਚੀਜ਼ਾਂ ਦੇਣ ਦਾ, ਆਹ ਵੀ ਲੈ ਜਾਓ ਜੀ, ਆਹ ਵੀ ਲਿਜਾਣਾ ਪੈਣਾ, ਫੇਰ ਮਿਲਣਾ ਆ। ਡਾਏ ਦੀ ਬਹੁਤ ਕਿੱਲਤ ਆ। ਦੇਖੋ, ਸਾਡੇ ਏਰੀਏ ਦੇ ਵਿੱਚ ਇਸ ਟਾਈਮ ਦੁਆਬੇ ਦੇ ਵਿੱਚ ਤਿੰਨ ਫਸਲਾਂ ਹੁੰਦੀਆਂ। ਇੱਕ ਆਲੂ ਦੀ ਫਸਲ, ਉਹਦੇ ਲਈ ਸਾਨੂੰ ਪਹਿਲ ਦੇ ਆਧਾਰ 'ਤੇ ਡਾਇਆ ਡੀ ਏ ਪੀ ਚਾਹੀਦੀ ਹੁੰਦੀ ਆ, ਜਿਹੜੀ ਕਿ ਸਾਨੂੰ ਇਸ ਟਾਈਮ ਲੇਟ ਹੋ ਰਹੀ ਆ। ਸਾਡੇ ਜਿਹੜੇ ਕਿਸਾਨ ਆ ਬਹੁਤ ਪ੍ਰਭਾਵਿਤ ਆ, ਉਹਨਾਂ ਨੂੰ ਬਹੁਤ ਚਿੰਤਾ ਆ। ਇਹ ਸਾਡਾ ਪਹਿਲ ਦੇ ਆਧਾਰ 'ਤੇ ਡਾਇਆ ਪ੍ਰੋਪਰ ਪੂਰਾ ਕਰਵਾਇਆ ਜਾਵੇ ਸਾਡੇ ਦੁਆਬੇ ਦੇ ਵਿੱਚ, ਸੁਸਾਇਟੀਆਂ ਰਾਹੀਂ, ਦੁਕਾਨਦਾਰਾਂ ਰਾਹੀਂ ਪ੍ਰੋਪਰ ਸਾਨੂੰ ਪੂਰਾ ਮਿਲਣਾ ਚਾਹੀਦਾ ਆ। ਇਹ ਸਾਨੂੰ ਸਰਕਾਰ 'ਤੇ ਪੂਰਾ ਸਾਨੂੰ ਭਰੋਸਾ ਆ ਵੀ ਜਾਣੀ ਸਾਨੂੰ ਟਾਈਮ ਸਿਰ ਹੁਣ ਪਹੁੰਚਾਇਆ ਜਾਵੇ, ਲੇਟ ਹੋ ਰਿਹਾ ਆ। ਅਤੇ ਬਾਕੀ ਸਾਡੀ ਮੰਗ ਸੀਗੀ, ਜਿਹੜੇ ਸਾਡੇ ਕੋਈ ਵੀ ਵੀਰ ਨੇ ਕਿਸੇ ਨੇ ਅੱਗ ਲਾਈ ਹੈ, ਜੇ ਕੋਈ ਪ੍ਰੋਪਰ ਫੜਿਆ ਆ, ਉਹਨੂੰ ਪਹਿਲ ਦੇ ਆਧਾਰ 'ਤੇ ਰਿਹਾ ਕੀਤਾ ਜਾਵੇ ਅਤੇ ਅਗਾਂਹ ਇੱਦਾਂ ਦਾ ਸਟੈਪ ਨਾ ਚੱਕਿਆ ਜਾਵੇ। ਜੇ ਕੋਈ ਬੰਦਾ ਮਜਬੂਰਨ ਬਿਲਕੁਲ ਮਜਬੂਰ ਆ, ਉਹ ਲਾ ਰਿਹਾ, ਉੱਦਾਂ ਕੋਈ ਬੰਦਾ ਆਮ ਅੱਗ ਨਹੀਂ ਲਾ ਰਿਹਾ। ਅੱਗੇ ਨਾਲੋਂ ਬਹੁਤ ਫਰਕ ਪੈ ਚੁੱਕਾ ਆ। ਪਰ ਸਰਕਾਰ ਨੂੰ ਇਹ ਵੀ ਬੇਨਤੀ ਆ ਕਿ ਪ੍ਰੋਪਰ ਇਹ ਜਾਣੀ ਕਿ ਜਦੋਂ ਟਾਈਮ ਪੀਰੀਅਡ ਆਉਂਦਾ, ਉਦੋਂ ਇਹ ਕੈਂਪ ਕੁੰਪ ਲਾਉਂਦੇ ਆ। ਪਹਿਲਾਂ ਇਹ ਨਹੀਂ ਕੋਈ ਵੀ ਇੰਤਜ਼ਾਮ ਨਹੀਂ ਕਰਨਾ ਵੀ ਕਿਸੇ ਨੂੰ ਸੁਚੇਤ ਕਰੀਏ ਜਾਂ ਕਿਸੇ ਨੂੰ ਸਬਸਿਡੀਆਂ ਦਾ ਵੀ ਇਹ ਕੋਈ ਕੰਮ ਪਹਿਲਾਂ ਪਹਿਲ ਦੇ ਆਧਾਰ 'ਤੇ ਨਹੀਂ ਹੁੰਦਾ। ਲਾਗੇ ਜੇ ਜਾ ਕੇ ਝੋਨਾ ਵੱਢਣਾ, ਉਦੋਂ ਇਹਨਾਂ ਨੂੰ ਪਰਾਲੀ ਦਾ ਚੇਤਾ ਆ ਜਾਂਦਾ ਜੀ, ਪਰਾਲੀ ਨੂੰ ਅੱਗ ਨਾ ਲਾਓ, ਅਸੀਂ ਤੁਹਾਡੇ ਲਈ ਆਹ ਕਰ ਰਹੇ ਹਾਂ, ਅਸੀਂ ਆਹ ਕਰ ਰਹੇ ਹਾਂ। ਪ੍ਰੋ ਪ੍ਰੋਪਰ ਤਰੀਕੇ ਨਾਲ ਜ਼ਮੀਨੀ ਪੱਧਰ 'ਤੇ ਕੁਛ ਨਹੀਂ ਹੋ ਰਿਹਾ। ਜਿਹੜਾ ਕੋਈ ਵੀ ਸਮਾਨ ਆ, ਜੇ 'ਤੇ ਸਬਸਿਡੀ ਵੀ ਦਿੰਦੇ ਆ, ਜੇ ਇਸ ਟਾਈਮ ਸੁਪਰ ਸੀਡਰ ਵੱਧ ਤੋਂ ਵੱਧ ਅੱਠ ਨੌ ਕੁਇੰਟਲ ਦਾ ਆ, ਉਹ ਢਾਈ ਢਾਈ ਲੱਖ ਦਾ ਮਿਲਣ ਡਿਆ, ਢਾਈ ਲੱਖ ਤੋਂ ਵੀ ਉੱਪਰ ਮਿਲਣ ਡਿਆ। ਜੇ ਉਹਦੇ ਵਿੱਚ ਲੱਖ ਰੁਪਈਆ ਸਬਸਿਡੀ ਦੇ ਦਿੰਦੇ ਆ, ਡੇਢ ਲੱਖ ਰੁਪਈਆ ਫੇਰ ਕੋਲੋਂ ਦੇਣਾ ਪੈਂਦਾ, ਜਿਹੜੀ ਕਿ ਉਹ ਪ੍ਰੋਪਰ ਚੀਜ਼ ਲੱਖ ਸਵਾ ਲੱਖ ਦੀ ਆ। ਜੇ ਸਾਨੂੰ ਇਹ ਕੋਈ ਸਬਸਿਡੀ ਦੇਣੀ ਆ ਤਾਂ ਕਿਸਾਨਾਂ ਦੇ ਖਾਤਿਆਂ 'ਚ ਪਾਈ ਜਾਵੇ, ਅਸੀਂ ਆਪਣੀ ਮਰਜ਼ੀ ਨਾਲ ਜਿੱਥੋਂ ਮਰਜ਼ੀ ਬਣਵਾਈਏ। ਉਹ ਕੋਈ ਕੰਪਨੀਆਂ ਨਾਲ ਕੰਟੈਕਟ ਕਰ ਲੈਂਦੇ ਤਾਂ ਆਪਣਾ ਆਪ ਜਿਹੜੇ ਜਾਣੀ ਸਬਸਿਡੀ ਦੇ ਥਰੂ ਸਾਨੂੰ ਹੀ ਲੁੱਟਿਆ ਜਾ ਰਿਹਾ ਆ, ਜਾਂ ਇਹਨਾਂ ਨੂੰ ਕੋਈ ਨਾ ਕੋਈ ਪ੍ਰੋਫਿਟ ਹੋ ਰਿਹਾ, ਜਿਹੜੇ ਸਰਕਾਰ ਦੇ ਨੁਮਾਇੰਦੇ ਆ ਜਾਂ ਜਿਹੜੇ ਸਬਸਿਡੀਆਂ ਪ੍ਰੋਵਾਈਡ ਕਰਾਉਂਦੇ ਆ। ਸਾਡੇ 'ਤੇ ਇਹਦਾ ਕੋਈ ਬੈਨੀਫਿਟ ਨਹੀਂ ਆ ਰਿਹਾ। ਇਸ ਕਰਕੇ ਇਹਦੇ 'ਤੇ ਪਹਿਲ ਦੇ ਆਧਾਰ 'ਤੇ ਵਿਚਾਰ ਕੀਤਾ ਜਾਵੇ, ਸਰਕਾਰ ਨੂੰ ਸੋਚ ਕੇ ਇਹਦਾ ਕੋਈ ਸਹੀ ਹੱਲ ਕੱਢਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।